ਬਹੁਤ ਸੁੰਦਰ ਕਥਾ ਬਾਬਾ ਜੀ ਤੋਂ ਸੁਣੋ।
ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਨੂੰ ਪਤਾ ਚੱਲਦਾ ਹੈ ਕਿ ਕਈ ਅਵਤਾਰੀ ਪੁਰਸ਼ ਨੇ, ਕਈ ਗ੍ਰਹਿ ਨਛੱਤਰ ਨੇ, ਕਈ ਸੂਰਜ ਚੰਦ ਤਾਰੇ ਨੇ, ਅਣਗਿਣਤ ਪ੍ਰਿਥਵੀਆਂ ਨੇ, ਬੇਸ਼ੁਮਾਰ ਅਵਤਾਰੀ ਦੁਨੀਆ। ਇੱਥੇ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਾ ਹੋ ਕੇ ਸ਼ਕਤੀ ਦਾ ਪੁਜਾਰੀ ਹੋ ਜਾਂਦਾ ਹੈ। ਉਹਦੇ ਤਸੱਵਰ ਦੇ ਵਿੱਚ ਪ੍ਰਮਾਤਮਾ ਇੱਕ ਸ਼ਕਤੀ ਦੀ ਤਰ੍ਹਾਂ ਪ੍ਰਗਟ ਹੁੰਦਾ ਹੈ, ਨਾ ਕਿ ਇੱਕ ਵਿਅਕਤੀ ਦੀ ਤਰ੍ਹਾਂ। ਕਿਉਂਕਿ ਵਿਅਕਤੀ ਦਾ ਜਨਮ ਵੀ ਹੁੰਦਾ ਹੈ, ਉਹਦਾ ਮਰਨ ਵੀ ਹੁੰਦਾ ਹੈ, ਵਿਅਕਤੀ ਦੀ ਜ਼ਾਤ ਵੀ ਹੁੰਦੀ ਹੈ, ਪਾਤ ਵੀ ਹੁੰਦੀ ਹੈ। ਗਿਆਨ ਖੰਡ ਵਿੱਚ ਪਹੁੰਚ ਕੇ ਉਸ ਨੂੰ ਪਤਾ ਚੱਲਦਾ ਹੈ ਪਰਮਾਤਮਾ ਵਿਅਕਤੀ ਨਹੀਂ। ਕੇਤੇ ਪੌਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ। ਬ੍ਰਹਮੇ ਜੈਸੇ ਆਲਮ ਅਣਗਿਣਤ ਨੇ, ਸ਼ਿਵ ਜੈਸੇ ਯੋਗੀ ਅਨੇਕ ਨੇ, ਅਨੇਕਾਂ।